ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਆ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਤੇ ਆਪਣੇ ਇਹ ਸੂਟ ਹੋ ਗਏ ਜੀ ਕੰਪਲੀਟ। ਦੋ ਸੂਟ ਸੀਗੇ ਜੀ ਇਸ ਤਰ੍ਹਾਂ, ਇਹ ਗ੍ਰੀਨ ਦੇ ਵਿੱਚ ਤੇ ਰੈੱਡ ਦੇ ਵਿੱਚ। ਇਸ ਤਰ੍ਹਾਂ ਜੀ ਇਹ ਵਧੀਆ ਕੰਪਲੀਟ ਤਿਆਰ ਹੋ ਗਿਆ। ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਇਹਨਾਂ ਨੇ। ਹਾਫ ਬਾਜੂ ਦੀ ਹੈ ਜੀ ਇਸ ਤਰ੍ਹਾਂ, ਇਹ ਬਾਜੂ ਆ ਗਈ ਤੇ ਪੌਂਚੇ ਆ ਗਏ ਜੀ ਇਸ ਤਰ੍ਹਾਂ। ਬਹੁਤ ਸੋਹਣੀ ਫਿਨਿਸ਼ਿੰਗ ਹੋਈ ਇਹਨਾਂ ਦੀ, ਬਹੁਤ ਵਧੀਆ ਸੋਹਣਾ ਸਿਲਾਈ ਹੋਇਆ ਹੈਗਾ। ਇਹ ਆ ਗਿਆ ਜੀ ਰੈੱਡ। ਇਸ ਤਰ੍ਹਾਂ ਜੀ ਗਲਾ, ਬਾਜੂ, ਘੇਰਾ। ਇਹ ਸਿੰਪਲ ਹੈ ਜੀ, ਉਹਨਾਂ ਨੇ ਕੋਈ ਪਾਈਪਿੰਗ ਤੇ ਕੋਈ ਲੈਸ ਵਗੈਰਾ ਨਹੀਂ ਕਰਾਈ ਉੱਤੇ ਇਹਦੇ, ਸਿੰਪਲ ਬਣਵਾਏ ਆਪਣੇ ਇੱਥੋਂ ਹੀ ਹੈ ਜੀ, ਪਿੰਡ ਚੋਂ ਹੀ ਕਿਸੇ ਦੇ ਵਾਲੇ ਸੂਟ ਦੋਨੋਂ। ਇਹ ਵੀ ਪਹੁੰਚੇ ਜੀ। ਇਸ ਤਰ੍ਹਾਂ ਵਲ ਵੀ ਬਹੁਤ ਸੋਹਣੇ ਪਏ ਆ ਜੀ, ਬਹੁਤ ਵਧੀਆ। ਕੋਈ ਵੀ ਕੰਮ ਆ ਜੀ ਹਨਾ, ਮਿਹਨਤ ਨਾਲ ਹੀ ਹੁੰਦਾ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੁੰਦਾ ਹੈਗਾ। ਤੇ ਪਰ ਮੈਨੂੰ ਜਿੰਨਾ ਕੁ ਮੈਂ ਬੱਚਿਆਂ ਨੂੰ ਦੱਸਿਆ ਹਨਾ, ਦੋਨਾਂ ਨੇ ਕੁੜੀਆਂ ਨੇ ਰਲ ਕੇ ਕੀਤਾ, ਪਰ ਵੀ ਮੇਰੇ ਮਨ ਨੂੰ ਬਹੁਤ ਸੰਤੁਸ਼ਟੀ ਹੋਈ ਹੈ। ਬਹੁਤ ਸੋਹਣਾ ਕੰਮ ਕੀਤਾ ਉਹਨਾਂ ਨੇ, ਵਧੀਆ ਲੱਗਿਆ। ਕੋਈ ਵੀ ਕੰਮ ਹੈ ਜੀ ਹਨਾ, ਚਲੋ ਦੱਸੇ ਤੋਂ ਹੀ ਅਗਲਾ ਸਹੀ ਕਰਦਾ, ਉਹ ਵੀ ਬਹੁਤ ਵਧੀਆ ਲੱਗਦਾ। ਤੇ ਹੁਣ ਆਪਣੇ ਕੋਲੇ ਸੂਟ ਤਿੰਨ ਹੋਰ ਪਏ ਆ ਤੇ ਕੱਲ੍ਹ ਨੂੰ ਕਟਿੰਗ ਕਰਾਂਗੇ, ਫਿਰ ਤੁਹਾਨੂੰ ਉਹ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਅੱਜ ਹੀ ਉਹਨਾਂ ਨੂੰ ਫੋਨ ਕਰ ਦਿੰਦੀ, ਉਹ ਲੈ ਜਾਣਗੇ ਆ ਕੇ। ਤੇ ਇੱਕ ਇਹ ਵਾਲਾ ਜੀ, ਇਹਦੀ ਆਪਾਂ ਤਰਪਾਈ ਕਰਦੇ ਹਾਂ। ਇਸ ਤਰ੍ਹਾਂ ਬਾਜੂ ਬਣਾਈਆਂ ਜੀ ਇਹਦੀਆਂ, ਪਫਾਂ ਲਾ ਕੇ ਬਟਨ ਲਾਉਣੇ ਆ ਜੀ ਇੱਥੇ, ਇਸ ਤਰ੍ਹਾਂ ਬਣਾਉਣੇ। ਤਰਪਾਈ ਕਰਨੀ ਹੈ ਜੀ ਇਹਦੀ ਹਾਲੇ। ਇਹਨਾਂ ਨੇ ਮਾਤਾ ਜੀ ਦਾ ਸੂਟ ਹੈ ਜੀ, ਇਹ ਕਾਫੀ ਓਲਡ ਏਜ ਹੈ ਵੀ, ਵੱਡੀ ਉਮਰ ਦੇ ਹੈ। ਇਹਨਾਂ ਨੇ ਇਸ ਤਰ੍ਹਾਂ ਪਾਈਪਿੰਗ ਕਢਵਾਈ ਹੈ ਜੀ।
ਤੇ ਇਹਤੇ ਆਪਾਂ ਤਰਪਾਈ ਕਰਦੇ ਹਾਂ ਹੁਣ। ਤਰਪਾਈ ਕਰਕੇ ਫਿਰ ਇਸ ਕਰਕੇ ਇਹ ਸੂਟ ਨਾਲ ਦੀ ਜਿਹੜੀ ਸਲਵਾਰ ਆ, ਉਹ ਵਿਦਆਊਟ ਬੈਲਟ ਹੈਗੀ, ਬਿਨਾਂ ਬੈਲਟ ਤੋਂ ਬਣਾਈ ਮਾਤਾ ਜੀ ਨੇ। ਬਾਕੀ ਵਧੀਆ ਜੀ, ਠੀਕ ਠਾਕ ਆ। ਤੇ ਚੈਨਲ ਤੇ ਜਿਹੜੇ ਨਵੇਂ ਜੁੜੇ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ, ਹਨਾ। ਤੇ ਮੌਸਮ ਠੀਕ ਹੈ ਜੀ, ਬਿੰਦ 'ਚ ਗਰਮੀ ਹੋ ਜਾਂਦੀ ਹੈ, ਬਿੰਦ 'ਚ ਠੰਡ ਹੋ ਜਾਂਦੀ ਹੈ, ਬਿੰਦ 'ਚ ਮੀਂਹ ਆ ਜਾਂਦਾ, ਬਿੰਦ 'ਚ ਬੱਦਲ ਬਣ ਜਾਂਦੇ, ਪਤਾ ਨਹੀਂ ਰੱਬ ਵੀ ਨਹੀਂ ਅਜੀਬ ਅਜੀਬ ਤਰ੍ਹਾਂ ਦੇ ਡਰਾਮੇ ਕਰ ਰਿਹਾ ਹੈਗਾ। ਚਲੋ ਕੁਛ ਕਹਿ ਨਹੀਂ ਸਕਦੇ ਜੀ ਪਰਮਾਤਮਾ। ਬਾਕੀ ਵਧੀਆ ਜੀ, ਠੀਕ ਠਾਕ। ਸਹਿਜ ਦੇ ਪੇਪਰ ਹੋਣ ਵਾਲੇ, ਸਹਿਜ ਗਾਂਹ ਬੈਠਾ ਪੜ੍ਹੀ ਜਾਂਦਾ ਤੇ ਆਪਾਂ ਨੂੰ ਹੋ ਗਿਆ ਅੱਧਾ ਘੰਟਾ ਦੁਕਾਨ ਤੇ ਆਏ ਨੂੰ। ਆਪਾਂ ਆਏ ਸੀਗੇ ਸਾਢੇ ਕੁ ਚਾਰ ਵਜੇ ਆਏ ਸੀਗੇ, ਤਕਰੀਬਨ ਪੰਜ ਵੱਜਣ ਵਾਲੇ ਹੋਣੇ ਆ। ਸਹਿਜ ਨੇ ਕੇਰਾਂ ਆ ਕੇ ਖਾ ਪੀ ਲਿਆ, ਵਧੀਆ ਓਕੇ ਪੜ੍ਹੀ ਜਾਂਦਾ। ਹੁਣ ਆਪਾਂ ਅੱਠ ਵਜੇ ਤੱਕ ਆਪਣੀ ਡਿਊਟੀ ਇੱਥੇ ਭੁਗਤਾਵਾਂਗੇ, ਫਿਰ ਆਪਾਂ ਘਰੇ ਚਲ ਜਾਵਾਂਗੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਇੱਕ ਇੱਕ ਚੀਜ਼ ਹੋਰ ਦਿਖਾਉਣੀ ਤੁਹਾਨੂੰ, ਇੱਕ ਮਿੰਟ ਹੋਲਡ ਰੱਖਿਓ। ਹਾਂਜੀ, ਇਹ ਬਹੁਤ ਵਧੀਆ ਉੱਨ ਆ, ਸ਼ਾਇਦ ਪਹਿਲਾਂ ਵੀ ਤੁਸੀਂ ਵੀਡੀਓ 'ਚ ਵੇਖੀ ਹੋਈ ਇਹਦੇ ਨਾਲ ਦੀ। ਤੇ ਇਹ ਜਰਾਬ ਲਾਈ ਹੋਈ ਆਪਾਂ ਇਹਦੇ ਤੇ, ਮੈਨੂੰ ਇੱਕ ਵੀ ਸਿਲਾਈ ਪਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਹੁਣ ਇਹਨੂੰ ਦੁਬਾਰਾ ਸਟਾਰਟ ਕਰਦੀ ਹਾਂ, ਬਸ ਤਰਪਾਈ ਕਰਕੇ ਜਲਦੀ ਜਲਦੀ ਇਹਨੂੰ ਜਿੰਨੀ ਕੁ ਨਿਬੜਦੀ ਨਿਬੇੜੂੰਗੀ, ਫਿਰ ਕੱਲ੍ਹ ਨੂੰ ਹੋਰ ਸੂਟ ਹੋ ਜਾਣਗੇ। ਤੇ ਹੁਣ ਮੈਂ ਸ਼ਾਮ ਨੂੰ ਘਰੇ ਲੈ ਕੇ ਜਾਇਆ ਕਰੂੰਗੀ, ਫਿਰ ਮੇਰਾ ਅੱਧਾ ਪੌਣਾ ਘੰਟਾ ਚੱਲ ਇੱਕ ਇੱਕ ਤੇ ਲੱਗ ਜਾਂਦਾ, ਕੋਈ ਚਾਰ ਸਲਾਈਆਂ ਪੈ ਜਾਣ, ਉਹਦੇ ਨਾਲ ਹੀ ਆਪਣਾ ਕੰਮ ਨਿਬੜ ਜਾਂਦਾ ਹੈਗਾ। ਤੇ ਪਰ ਹੁਣ ਪਰਸੋਂ ਵਾਲੀ ਰਾਤ ਨੂੰ ਵੀ ਮੈਂ ਸਹਿਜ ਦਾ ਕੰਮ ਕੀਤਾ ਸਕੂਲ ਦਾ, ਕੱਲ੍ਹ ਵਾਲੀ ਰਾਤ ਵੀ ਮੈਂ ਸਹਿਜ ਦਾ ਕੰਮ ਕਰਦੀ ਰਹੀ, ਮੈਨੂੰ ਦਸ ਗਿਆਰਾਂ ਵੱਜ ਗਏ। ਤੇ ਐਂ ਹੋ ਜਾਂਦਾ ਜੀ ਹਨਾ, ਕਵੇਲਾ ਕੰਮਾਂ ਧੰਦਿਆਂ 'ਚ ਤੁਹਾਨੂੰ ਪਤਾ ਹੀ ਇਕੱਲੇ ਬੰਦੇ ਨੂੰ ਤਾਂ ਸੌ ਕੰਮ ਹੁੰਦੇ ਆ। ਚਲੋ ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਮਿਲਾਂਗੇ ਫੇਰ। ਬਾਕੀ ਵਧੀਆ ਜੀ ਹਨਾ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਤੇ ਕਈ ਮੇਰੀਆਂ ਭੈਣਾਂ ਪੁੱਛਦੀਆਂ ਵੀ ਤੁਸੀਂ ਸੂਟ ਕਢਾਈ ਵਾਲੇ ਲਿਆਂਦੇ ਨਹੀਂ ਹੈਗੇ। ਥੋੜ੍ਹਾ ਹਾਲੇ ਨਾ ਜੀ ਕਢਾਈ ਵਾਲਾ ਸੀਜ਼ਨ ਆਫ ਹੀ ਚੱਲ ਰਿਹਾ, ਕਿਉਂਕਿ ਵਰਤਾਂ ਦੇ ਮੂਹਰੇ ਜਿਵੇਂ ਹੈ ਨਾ ਤਿਉਹਾਰ ਸ਼ੁਰੂ ਹੋ ਜਾਣਗੇ, ਉਦੋਂ ਕਾਫੀ ਚੱਲਣਗੇ, ਤੇ ਹਾਲੇ ਨਹੀਂ ਹੈਗਾ ਇੰਨਾ ਸੀਜ਼ਨ। ਬਾਕੀ ਵਧੀਆ ਜੀ, ਠੀਕ ਠਾਕ, ਵਾਹਿਗੁਰੂ ਦੀ ਕਿਰਪਾ ਜੀ। ਤੇ ਚਲੋ ਠੀਕ ਆ, ਫਿਰ ਆਪਾਂ ਕਰਦੇ ਹਾਂ ਬਾਏ ਸਭ ਨੂੰ। ਤੇ ਪਲੀਜ਼ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਜ਼ਰੂਰ ਦੇਖਿਆ ਕਰੋ। ਭੈਣ ਤੇ ਭਰਾ ਸਾਰਿਆਂ ਨੂੰ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਬਾਕੀ ਵਧੀਆ ਜੀ ਹਨਾ। ਤੇ ਕੁਛ ਕਾਰਨ ਹੁੰਦੇ ਆ ਜੀ ਆਪਣੇ ਘਰ ਦੇ ਵਿੱਚ ਹਨਾ, ਵੀਡੀਓ ਨਾ ਆਉਣ ਦੇ, ਕਿਤੇ ਮਿਸ ਹੋ ਜਾਂਦੀ ਆ। ਕਈ ਕਾਰਨ ਹੁੰਦੇ ਆ ਜੀ ਜੋ ਆਪਾਂ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ। ਬਾਕੀ ਤੁਹਾਨੂੰ ਮੇਰੀ ਕੰਡੀਸ਼ਨ ਦਾ ਤਾਂ ਪਤਾ ਹੀ ਆ ਹਨਾ ਜੀ, ਕਿਤੇ ਦੁੱਖ ਦਾ ਕਦੇ ਸੁੱਖ ਦਾ ਚੱਲੀ ਜਾਂਦਾ ਜੀ ਨਾਲ ਨਾਲ। ਚਲੋ ਠੀਕ ਹੈ ਜੀ ਫਿਰ ਹਨਾ, ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਰਦੇ ਹਾਂ ਫਿਰ ਐਂਡ, ਕੱਲ੍ਹ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਠੀਕ ਹੈ ਜੀ, ਓਕੇ, ਬਾਏ ਬਾਏ।